ਦਿਨ ਆਏ, ਕੱਲੀ ਮਾਏ
ਆਏ ਵੱਡੇ ਵੀਰ ਨੂੰ ਚੰਦ ਚੜ੍ਹਿਆ, ਤੀਆਂ ਦੇ ਦਿਨ ਆਏ, ਕੱਲੀ ਮਾਏ ਵੱਡੇ ਵੀਰ ਨੂੰ। ਸਾਉਣ ਦੀ ਮੈਂ ਵੰਡਾਂ ਸੀਰਨੀ, ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ। ਸਾਉਣ ਦੀ ਮੈਂ ਵੰਡਾਂ ਸੀਰਨੀ, ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ।
ਸਾਉਣ ਵੀਰ
ਇਕੱਠੀਆਂ ਕਰੇ ਭਾਦੋਂ ਚੰਦਰੀ ਵਿਛੋੜੇ ਪਾਵੇ। ਸਾਉਣ ਵੀਰ ਇਕੱਠੀਆਂ ਕਰੇ ਭਾਦੋਂ ਚੰਦਰੀ ਵਿਛੋੜੇ ਪਾਵੇ। ਤੈਨੂੰ ਵੀਰਾ ਦੁੱਧ ਦਾ ਛੰਨਾ, ਤੇਰੇ ਬੋਤੇ ਨੂੰ ਗਮਾਰੇ ਦੀਆਂ ਫਲੀਆਂ। ਤੈਨੂੰ ਵੀਰਾ ਦੁੱਧ ਦਾ ਛੰਨਾ, ਤੇਰੇ ਬੋਤੇ ਨੂੰ ਗਮਾਰੇ ਦੀਆਂ ਫਲੀਆਂ।
ਖੁੱਲੀਆਂ ਰੰਗੀਨ ਗੱਡੀਆਂ ਬੋਤਾ ਬੰਨ
ਗੱਡੀਆਂ ਨਦੇ ਸਰਬਣਾ ਵੀਰਾ, ਖੁੱਲੀਆਂ ਰੰਗੀਲ ਗੱਡੀਆਂ ਬੋਤਾ ਬੰਨ ਬੇਸਰਬਣਾ ਵੀਰਾ।
ਤੜਕੇ ਫੌਜਾਂ ਹੁਣ
ਨੰਗੀਆਂ ਵੀਰ ਨੰਗੀਆਂ ਪਹਿਲ ਤੜਕੇ ਫੌਜਾਂ ਹੁਣ ਨੰਗੀਆਂ, ਵੀਰ ਨੰਗੀਆਂ।
ਵੀਰਾ ਤੇਰੀ ਸਾਰੀ ਫੌਜ ਨੂੰ ਪੰਜ ਬੱਕਰੇ ਪੰਜਾਹ ਮਣ ਪੱਕੇ। ਵੀਰਾ ਤੇਰੀ ਸਾਰੀ ਫੌਜ ਨੂੰ ਪੰਜ ਬੱਕਰੇ ਪੰਜਾਹ ਮਣ ਪੱਕੇ।
ਮੇਰੇ ਵੀਰ ਦਾ ਵਿਆਹ ਸਾਨੂੰ ਗੋਡੇ ਗੋਡੇ ਚਾਅ, ਮੇਰੇ ਵੀਰ ਦਾ ਵਿਆਹ ਸਾਨੂੰ ਗੋਡੇ ਗੋਡੇ ਚਾਅ, ਆਪਾਂ ਸਾਰੇ ਜਾਵਾਂਗੇ।
ਚਿੱਟੇ ਦੰਦ ਗੁਲਾਬੀ ਬੁੱਲ ਕਿਸੇ ਦੇ ਮੰਗ ਲਿਆਵਾਂਗੇ। ਚਿੱਟੇ ਦੰਦ ਗੁਲਾਬੀ ਬੁੱਲ ਕਿਸੇ ਦੇ ਮੰਗ ਲਿਆਵਾਂਗੇ।
ਚਿੱਟੇ ਦੰਦ ਗੁਲਾਬੀ ਮੇਰਾ ਵੀਰ ਮਾਰੂਏ ਦਾ ਬੂਟਾ, ਆਉਂਦੇ ਜਾਂਦੇ ਲੈਣ ਵਾਸ਼ਨਾ।
ਮੇਰਾ ਵੀਰ ਮਾਰੂਏ ਦਾ ਬੂਟਾ, ਆਉਂਦੇ ਜਾਂਦੇ ਲੈਣ ਵਾਸ਼ਨਾ। ਨੀ ਤੂੰ ਤਾਂ ਭਾਬੀ ਅੰਬ ਦਾ ਬੂਟਾ, ਮੈਂ ਕੇਲਾ ਬਣ ਜਾਵਾਂ।
ਕੌੜੇ ਨਿੰਮਾਂ ਨੂੰ ਪਤਾਸੇ ਲੱਗਦੇ ਜਿੱਥੋਂ ਮੇਰਾ ਵੀਰ ਲੰਘਿਆ।
ਨੀ
ਕੌੜੇ ਨਿੰਮਾਂ ਨੂੰ ਪਤਾਸੇ
ਸੇ ਲੱਗਦੇ ਜਿੱਥੋਂ ਮੇਰਾ ਵੀਰ ਲੰਘਿਆ। ਤੂੰ ਤਾਂ ਭਾਬੀ ਅੰਬ ਦਾ ਬੂਟਾ, ਤੂੰ ਤਾਂ ਭਾਬੀ ਅੰਬ ਦਾ ਬੂਟਾ, ਮੈਂ ਕੇਲਾ ਬਣ ਜਾਵਾਂ। ਨੀ ਚੁੱਕ ਚੁੱਕ ਤੇਰੇ ਨਾਲ ਜ ਲੱਗ ਜਾ, ਚੁੱਕ ਚੁੱਕ ਤੇਰੇ ਨਾਲ ਜ ਲੱਗ ਜਾ, ਰੱਤੀ ਫਰਕ ਨਾ ਪਾਵਾਂ ਤੇਰੀ ਨੇਕੀ ਦਾ। ਦਸ ਕੁੜੀਆਂ ਵਿੱਚ ਗਾਵਾਂ ਤੇਰੀ ਨੇਕੀ ਦਾ, ਦਸ ਕੁੜੀਆਂ ਵਿੱਚ ਗਾਵਾਂ ਤੇਰੀ ਨੇਕੀ ਦਾ।
ਭਾਬੀ ਭਾਬੀ ਕਰਦੇ ਦਿਉਰਾ ਬੋਲ ਬੋਲਦਾ, ਕੌੜੇ ਟੂਹਾ ਮੈਂ ਭੰਨ ਦੂੰ ਚਾਰ ਮਾਰ ਕੇ
ਪੌੜੇ ਟੂਹਾ ਮੈਂ ਭੰਨ ਦੂੰ ਚਾਰ ਮਾਰ ਕੇ ਪੌੜੇ ਟੂਹਾ ਮੈਂ ਭੰਨ ਦੂੰ ਚਾਰ ਮਾਰ ਕੇ ਪੌੜੇ ਟੂਹਾ।
ਉੱਚੇ ਟਿੱਬੇ ਮੈਂ ਤਾਣਾ ਤਣਦੀ, ਉੱਚੇ ਟਿੱਬੇ ਮੈਂ ਤਾਣਾ ਤਣਦੀ, ਉੱਤੋਂ ਦੀ ਲੰਘ ਗਈ ਵੱਛੀ ਨਨਾਨੇ ਮੋਰਨੀਏ। ਘਰ
ਕਰ ਜਾ ਕੇ ਨਾ ਦਸੀਂ ਨਨਾਨੇ ਮੋਰਨੀਏ, ਕਰ ਜਾ ਕੇ ਨਾ ਦਸੀਂ ਨਨਾਨੇ ਮੋਰਨੀਏ, ਕਰ ਜਾ ਕੇ ਨਾ ਦਸੀਂ।
ਮੇਰਾ ਢੋਲ ਪਟਵਾਰੀ, ਆਉਣਾ ਜਾਣਾ ਉਹਦਾ ਨਿੱਤ
ਕੰਮ ਸਰਕਾਰੀ।
ਮੇਰਾ ਜਾ ਹਾਲ ਮਾਏ ਮੇਰੀਏ,
ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ।
ਰਾਂਝਣੇ ਦਾ ਕੱਢ ਲੈ ਰੁਮਾਲ
ਮਾਲ ਧੀਏ ਮੇਰੀਏ, ਰਾਂਝਣੇ ਦਾ ਕੱਢ ਲੈ ਰੁਮਾਲ ਧੀਏ ਮੇਰੀਏ।
ਫੌਜੀ ਫੌਜ ਵਿੱਚੋਂ ਆਇਆ, ਮੇਰੀ ਖਾਤਰ ਕਾਂਟੇ ਵੀ ਨਾ ਲਿਆਇਆ ਵੇ। ਮੈਂ ਕੰਮ ਬਥੇਰਾ ਕਰਦੀ, ਤੇਰੀ ਮਾਂ ਨਿੱਤ ਮੇਰੇ ਨਾਲ ਲੜਦੀ, ਤੈਨੂੰ
ਦੱਸੂਗੀ ਕੱਲੇ ਨੂੰ, ਜਾਣਾ ਫੌਜੀਆ ਤੇਰੇ ਨਾਲ ਬੰਬੇ ਨੂੰ, ਜਾਣਾ ਫੌਜੀਆ ਵੇ ਤੇਰੇ ਨਾਲ ਬੰਬੇ ਨੂੰ ਜਾਣਾ।
ਮੈਂ ਗਈ ਸੀ ਮੇਲੇ, ਚੁੱਡੂ ਮਗਰੇ ਮਗਰੇ ਆ ਗਿਆ। ਮੈਂ ਗਈ ਸੀ ਮੇਲੇ, ਚੁੱਡੂ ਮਗਰੇ ਮਗਰੇ ਆ ਗਿਆ।
ਮੈਂ ਖਾਧੀਆਂ ਖਿੱਲਾਂ, ਚੁੱਡੂ ਗੋਲ ਗੱਪੇ ਖਾ ਗਿਆ। ਮੈਂ ਖਾਧੀਆਂ ਖਿੱਲਾਂ, ਚੁੱਡੂ ਗੋਲ ਗੱਪੇ ਖਾ ਗਿਆ। ਮੈਂ ਖਾਧੀਆਂ ਖਿੱਲਾਂ, ਚੁੱਡੂ ਗੋਲ ਗੱਪੇ ਖਾ ਗਿਆ।
ਅੱਧੀ ਅੱਧੀ ਬੋਲੀ ਪਾਈ ਆ, ਅੜ ਗਿਆ ਨੀ।
ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਨੂੰ ਕਹਿੰਦਾ ਫੁੱਟ ਜੇਠ ਨੂੰ
ਅੱਗ ਲੱਗ ਜੇ ਸਣੇ ਪਜਾਮਾ ਕੋਟ ਜੇਠ ਨੂੰ ਅੱਗ ਲੱਗ ਜੇ, ਸਣੇ ਪਜਾਮਾ ਕੋਟ ਜੇਠ ਨੂੰ ਅੱਗ ਲੱਗ ਜੇ, ਸਣੇ ਪਜਾਮਾ ਕੋਟ।
ਮੈਂ ਤਾਂ ਜੇਠ ਨੂੰ ਜੀ ਜੀ ਆਖਾਂ, ਮੈਨੂੰ ਕਹਿ ਗਿਆ ਕੁੱਤੀ ਜੇਠ ਨੂੰ ਅੱਗ ਲੱਗ ਜੇ ਸਣੇ ਪਜਾਮੇ
ਜੁੱਤੀ ਜੇਠ ਨੂੰ ਅੱਗ ਲੱਗ ਜੇ ਸਣੇ ਪਜਾਮਾ ਜੁੱਤੀ ਜੇਠ ਨੂੰ ਅੱਗ ਲੱਗ ਜੇ ਸਣੇ ਪਜਾਮਾ ਜੁੱਤੀ।
ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਨੂੰ ਕਹਿੰਦਾ ਬੱਕਰੀ ਵੇ ਜੇਠਾ
ਸੂਰਮਿਆ, ਫੇਰ ਕਦੇ ਤੂੰ ਟੱਕਰੀ ਵੇ ਜੇਠਾ ਸੂਰਮਿਆ, ਫੇਰ ਕਦੇ ਤੂੰ ਟੱਕਰੀ ਵੇ ਜੇਠਾ ਸੂਰਮਿਆ, ਫੇਰ ਕਦੇ ਤੂੰ ਟੱਕਰੀ।
ਚਿੱਟੇ ਚੌਲਾਂ ਦੀਆਂ
ਚਿੱਟੀਆਂ, ਹਾਏ ਮੈਂ ਨੱਚੀ
ਆ ਜਾ ਕੋਈ ਨਾ, ਕੁਛ ਨੀ ਹੁੰਦਾ, ਆਈ ਕੀ ਲੈਣਾ
ਬਗੇ ਪੁਲਾਂ ਦੇ ਹੇਠ ਦੀ ਨੀ, ਪਾਣੀ ਬਗੇ ਪੁਲਾਂ ਦੇ ਹੇਠ ਦੀ ਨੀ।
ਦਰਾਣੀ ਦੁੱਧ ਰਿੜ ਕੇ, ਜਠਾਣੀ ਦੁੱਧ ਰਿੜ ਕੇ, ਮੈਂ ਲੈਨੀ ਆ ਵਿੜਕਾ ਵੇ ਸਿੰਘਾ ਲਿਆ
ਬੱਕਰੀ ਦੁੱਧ ਰਿੜਕਾਂ ਵੇ ਸਿੰਘਾ ਲਿਆ ਬੱਕਰੀ, ਦੁੱਧ ਰਿੜਕਾਂ ਵੇ ਸਿੰਘਾ ਲਿਆ। ਖੱਟੀ ਖੱਟੀ ਚੁੰਨੀ ਲੈ ਕੇ ਤਾਰ ਚੋਣ ਚੱਲੀ ਐ, ਖੱਟੀ ਚੁੰਨੀ ਨੇ ਮੇਰਾ ਗਲ ਕੁੱਟਤਾ ਨੀ, ਮੈਂ ਕੱਟੇ ਦੇ ਭੁਲੇਖੇ ਛੜਾ ਜੇਠ ਕੁੱਟਤਾ ਨੀ, ਮੈਂ ਕੱਟੇ ਦੇ ਭੁਲੇਖੇ ਛੜਾ ਜੇਠ ਕੁੱਟਤਾ ਨੀ।
ਅੰਦਰ ਤਾਂ ਡਾਰੀ ਗਈ ਪਰਸੋਂ ਤੇ।
ਤੂੰ ਹੱਸਦਾ ਖੇਡਦਾ, ਕਦੇ ਨਾ ਆਵੇ ਤੂੰ ਮਾਈ ਬਣ ਖੇਡਦਾ, ਕਦੇ ਨਾ ਆਵੇ ਜਮਾਈ ਬਣ ਕੇ ਉੱਡ ਜਾ ਜ਼ਾਲਮਾ ਸਾਡਾ ਨਾਈ ਬਣ ਕੇ ਉੱਡ ਜਾ ਜ਼ਾਲਮਾ ਸਾਡਾ ਨਾਈ ਬਣ ਕੇ ਉੱਡ ਜਾ।
ਤੀਆਂ ਵਿੱਚ ਲੈਣ ਆ ਗਿਆ, ਇਹਦੇ ਮਾਰੋ ਨਿੱਕ ਕਾ ਕੇ ਮੋੜਾ ਜੰਡ ਦਾ।